ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਨੇ ਸ਼ਹਿਰ ਭਰ ਦੇ ਵਿੱਚ ਸੁਰੱਖਿਆ ਪ੍ਰਬੰਧਾਂ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇੱਕ ਵਿਸ਼ੇਸ਼ ਮੁਹਿੰਮ ਚਲਾਈ ਹੈ, ਜਿਸ ਤਹਿਤ ਸਾਰੇ ਹੀ ਪੇਇੰਗ ਗੈਸਟ ਹਾਊਸਾਂ ਦੀ ਬਰੀਕੀ ਦੇ ਨਾਲ ਜਾਂਚ ਹੋਈ ਹੈ। ਇਹ ਕਾਰਵਾਈ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਤੇ ਸ਼ਹਿਰ ਦੇ ਵਿੱਚ ਸ਼ਾਂਤੀ ਤੇ ਵਿਵਸਥਾ ਬਣਾਏ ਰੱਖਣ ਦੇ ਅਹਿਮ ਕਦਮ ਦੇ ਲਈ ਚੁੱਕੀ ਗਈ ਹੈ। ਤੇ ਦੱਸ ਦਈਏ ਕਿ ਜਿੱਥੇ ਇਹ ਵਿਸ਼ੇਸ਼ ਮੁਹਿੰਮ, ਜਿਸ ਦਾ ਮੁੱਖ ਉਦੇਸ਼ ਪੀਜੀ ਹਾਊਸ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਸਹੀ ਰਿਕਾਰਡ ਰੱਖਣਾ ਤੇ ਯਕੀਨੀ ਬਣਾਉਣਾ ਹੈ ਕਿ ਕਿਸੇ ਵੀ ਅਪਰਾਧਕ ਗਤੀਵਿਧੀ ਦੇ ਵਿੱਚ ਸ਼ਾਮਲ ਵਿਅਕਤੀ ਇਹਨਾਂ ਥਾਵਾਂ ਤੇ ਪਨਾਹ ਨਾ ਲੈ ਸਕਣ। ਤਾਂ ਬਠਿੰਡਾ ਸ਼ਹਿਰ ਸਿੱਖਿਆ ਤੇ ਕਾਰੋਬਾਰ ਦਾ ਕੇਂਦਰ ਬਣਦਾ ਜਾ ਰਿਹਾ, ਜਿਸ ਕਾਰਨ ਇੱਥੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਵਿਦਿਆਰਥੀ ਤੇ ਕੰਮ ਕਰਨ ਵਾਲੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ। ਇਹਨਾਂ ਦੇ ਵਿੱਚ ਬਹੁਤ ਸਾਰੇ ਪੀਜੀ ਹਾਊਸਸ ਦੇ ਵਿੱਚ ਰਹਿੰਦੇ ਨੇ ਤੇ ਇਸ ਸਥਿਤੀ ਦੇ ਵਿੱਚ ਇਹਨਾਂ ਦੀ ਸਹੀ ਢੰਗ ਦੇ ਨਾਲ ਜਾਂਚ ਤੇ ਨਿਗਰਾਨੀ ਜ਼ਰੂਰੀ ਹੈ। ਐਸਐਸਪੀ ਬਠਿੰਡਾ ਅਮਨੀਤ ਕੌਂਡਲ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਥਾਣਿਆਂ ਦੀਆਂ ਟੀਮਾਂ ਦੇ ਵੱਲੋਂ ਆਪਣੇ ਅਧਿਕਾਰ ਖੇਤਰ ਦੇ ਵਿੱਚ ਆਉਂਦੇ ਸਾਰੇ ਹੀ ਪੀਜੀ ਹਾਊਸਸ ਦਾ ਦੌਰਾ ਕੀਤਾ ਗਿਆ ਤੇ ਹਰ ਕਿਰਾਏਦਾਰ ਦੀ ਪਛਾਣ ਪੱਤਰ, ਯਾਨੀ ਕਿ ਆਧਾਰ ਕਾਰਡ, ਵੋਟਰ ਕਾਰਡ ਤੇ ਪਾਸਪੋਰਟ ਦੀ ਜਾਂਚ ਕੀਤੀ ਗਈ ਤੇ ਉਹਨਾਂ ਦੀਆਂ ਕਾਪੀਆਂ ਇਕੱਠੀਆਂ ਕੀਤੀਆਂ ਗਈਆਂ ਨੇ। ਯਕੀਨੀ ਬਣਾਇਆ ਗਿਆ ਕਿ ਪੀਜੀ ਮਾਲਕ ਆਪਣੇ ਕਿਰਾਏਦਾਰਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਵਾਉਣ। ਜਿਨ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ, ਉਹਨਾਂ ਨੂੰ ਤੁਰੰਤ ਵੈਰੀਫਿਕੇਸ਼ਨ ਕਰਾਉਣ ਦੇ ਆਦੇਸ਼ ਦਿੱਤੇ ਗਏ ਨੇ। ਤੇ ਮਾਲਕਾਂ ਦੁਆਰਾ ਰੱਖੇ ਗਏ ਕਿਰਾਏਦਾਰਾਂ ਦੇ ਰਿਕਾਰਡ ਦੀ ਵੀ ਜਾਂਚ ਕੀਤੀ ਜਾ ਰਹੀ ਹੈ, ਜਿਸ ਵਿੱਚ ਉਹਨਾਂ ਦੇ ਨਾਮ, ਪਿਤਾ ਦਾ ਨਾਮ, ਪੱਕਾ ਪਤਾ, ਮੋਬਾਈਲ ਨੰਬਰ ਤੇ ਐਮਰਜੈਂਸੀ ਸੰਪਰਕ ਨੰਬਰ ਸ਼ਾਮਲ ਨੇ। ਪੀਜੀ ਹਾਊਸਸ ਦੇ ਵਿੱਚ ਸਥਾਪਿਤ ਸੁਰੱਖਿਆ ਪ੍ਰਬੰਧ, ਜਿਵੇਂ ਕਿ ਸੀਸੀਟੀਵੀ ਕੈਮਰੇ ਤੇ ਸੁਰੱਖਿਆ ਗਾਰਡਸ ਦੀ ਵੀ ਜਾਂਚ ਕੀਤੀ ਗਈ। ਜਿੱਥੇ ਲੋੜ ਸੀ, ਉੱਥੇ ਸੁਧਾਰ ਕਰਨ ਦੀ ਸਲਾਹ ਦਿੱਤੀ ਗਈ ਤੇ ਕਿਸੇ ਵੀ ਸ਼ੱਕੀ ਗਤੀਵਿਧੀ ਜਾਂ ਵਿਅਕਤੀ ਬਾਰੇ ਪੁੱਛਗਿੱਛ ਕੀਤੀ ਗਈ ਤੇ ਲੋਕਾਂ ਨੂੰ ਅਜਿਹੀ ਕੋਈ ਵੀ ਜਾਣਕਾਰੀ ਤੁਰੰਤ ਪੁਲਿਸ ਨੂੰ ਦੇਣ ਦੇ ਲਈ ਪ੍ਰੇਰਿਤ ਵੀ ਕੀਤਾ ਗਿਆ। ਤੇ ਇਸ ਮੁਹਿੰਮ ਦੇ ਵਿੱਚ ਸਥਾਨਕ ਲੋਕਾਂ ਤੇ ਪੀਜੀ ਮਾਲਕਾਂ ਨੇ ਪੁਲਿਸ ਦਾ ਸਹਿਯੋਗ ਦਿੱਤਾ। ਉਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਉਹ ਆਪਣੇ ਕਿਰਾਏਦਾਰਾਂ ਦੀ ਪੂਰੀ ਜਾਣਕਾਰੀ ਤੇ ਪੁਲਿਸ ਵੈਰੀਫਿਕੇਸ਼ਨ ਸਮੇਂ ਸਿਰ ਕਰਾਉਣ, ਕਿਉਂਕਿ ਅਜਿਹਾ ਨਾ ਕਰਨ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਤਾਂ ਇਸ ਕਦਮ ਦੇ ਨਾਲ ਬਠਿੰਡਾ ਸ਼ਹਿਰ ਦੇ ਵਿੱਚ ਅਪਰਾਧਕ ਗਤੀਵਿਧੀਆਂ ਤੇ ਰੋਕ ਦੇ ਵਿੱਚ ਲੱਗਣ ਦੇ ਵਿੱਚ ਮਦਦ ਮਿਲੇਗੀ ਤੇ ਸ਼ਹਿਰ ਵਾਸੀਆਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਵੀ ਪੈਦਾ ਹੋਵੇਗੀ।
ਕੀ ਨਾਮ ਹੈ ਜੀ ਤੇ ਕਿਹੜਾ ਥਾਣਾ ਹੈ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ।
ਅੱਜ ਇੱਕ ਚੈਕਿੰਗ ਕੀਤੀ ਗਈ ਸੀ, ਕਿਸ ਕਿਸ ਚੀਜ਼ ਦੀ ਚੈਕਿੰਗ?
ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅ, ਅਮਨੀਤ ਕੌਂਡਲ ਆਈਪੀਐਸ ਦੇ ਦਿਸ਼ਾ ਨਿਰਦੇਸ਼ ਵੀ ਸਖਤ ਦਿਸ਼ਾ ਨਿਰਦੇਸ਼ ਹੈ ਵੀ ਜੋ ਰੂਟੀਨ ਵਿੱਚ ਜਿਹੜਾ ਹੈਗਾ ਟੈਨੈਂਟਸ ਹੈਗੇ ਆ ਰਹਿ ਰਹੇ ਜਾਂ ਪੀਜੀ ਹੈਗੇ ਆ, ਜਿੱਥੇ ਲੋਕ ਕਿਰਾਏ ਤੇ ਆਮ ਹੀ ਆ ਕੇ ਰਹਿੰਦੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾਵੇ। ਜਿਸ ਤਹਿਤ ਜਿਹੜਾ ਸਾਡੇ ਵੱਲੋਂ ਤਿੰਨ ਵੱਖ-ਵੱਖ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਸੀਗੀਆਂ, ਜਿਸ ਵਿੱਚ ਜਿਹੜਾ ਵੱਖ-ਵੱਖ ਜਿਹੜੇ ਅਜੀਤ ਰੋਡ ਤੇ ਪੀਜੀ ਆ, ਉਹਨਾਂ ਦੀ ਚੈਕਿੰਗ ਕੀਤੀ ਗਈ ਹੈ। ਜੋ ਵੀ ਉੱਥੇ ਟੈਨੈਂਟਸ ਰਹਿ ਰਹੇ ਸੀਗੇ ਜਾਂ ਕੋਈ ਜਿਹੜੇ ਲੜਕੇ ਹੈਗੇ ਆਈਲੈਟਸ ਦੇ ਕਰ ਰਹੇ ਆ ਜਾਂ ਕਿਸੇ ਦੀ ਤਰ੍ਹਾਂ ਦੀ ਤਿਆਰੀ ਕਰ ਰਹੇ ਆ, ਉਹਨਾਂ ਦੀ ਜਿਹੜੀ ਚੈਕਿੰਗ ਕੀਤੀ ਗਈ ਹੈ।
ਉਹਨਾਂ ਵਿੱਚ ਕੀ ਕੀ ਕੁਝ ਚਾਹੀਦਾ ਜ਼ਰੂਰੀ ਵੀ ਮਾਲਕ ਨੂੰ ਲੈਣਾ?
ਉਹਦੇ ਵਿੱਚ ਜੇ ਕੋਈ ਪੀਜੀ, ਜੇ ਕਿਸੇ ਨੇ ਪੀਜੀ ਖੋਲ੍ਹਿਆ ਹੋਇਆ, ਉਹਦੇ ਲਈ ਉਹਨੂੰ ਰਜਿਸਟ੍ਰੇਸ਼ਨ ਉਹਦੀ ਜ਼ਰੂਰੀ ਹੈ। ਰਜਿਸਟ੍ਰੇਸ਼ਨ ਤੋਂ ਬਾਅਦ ਜਿੰਨੇ ਵੀ ਉਹਦੇ ਕੋਲੇ ਕੋਈ ਵੀ ਬੱਚੇ ਰਹਿੰਦੇ ਆ ਜਾਂ ਕੋਈ ਵੀ ਮੇਲ ਫੀਮੇਲ ਰਹਿੰਦੇ ਆ, ਉਹਨਾਂ ਸਾਰਿਆਂ ਦੀ ਜਿਹੜੀ ਵੈਰੀਫਿਕੇਸ਼ਨ ਕਰਵਾਉਣੀ ਜ਼ਰੂਰੀ ਹੈ, ਤਾਂ ਕੋਈ ਜਿਹੜਾ ਮਾੜਾ ਅਨਸਰ ਹੈ ਆ ਕੇ ਇੱਥੇ ਆ ਕੇ ਰੋਕ ਕੇ ਤੇ ਉਸ ਤੋਂ ਬਾਅਦ ਜਿਹੜੀ ਵਾਰਦਾਤ ਕਰਕੇ ਨਾ ਚਲਾ ਜਾਵੇ। ਜੇ ਉਹਦੀ ਵੈਰੀਫਿਕੇਸ਼ਨ ਹੋਈ ਹੋਊਗੀ ਤਾਂ ਉਸ ਨੂੰ ਇਸ ਚੀਜ਼ ਦਾ ਡਰ ਰਹੂਗਾ ਤੇ ਇਹੋ ਜਿਹਾ ਜਿਹੜੀ ਹੈਗੀ ਕੋਈ ਵੀ ਘਟਨਾ ਜਿਹੜੀ ਆ ਅ, ਉਹ ਵਾਪਰਨ ਤੋਂ ਰੋਕਿਆ ਜਾ ਸਕਦਾ ਹੈ। ਜਿਹੜੀ ਟੈਨੈਂਟ ਵੈਰੀਫਿਕੇਸ਼ਨ ਉਹ ਸਾਰਿਆਂ ਲਈ ਜਿਹੜੀ ਕੰਪਲਸਰੀ ਹੈ। ਇਹਦੇ ਵਿੱਚ ਜਿਹੜਾ ਮਾਨਯੋਗ ਅ, ਡਿਪਟੀ ਕਮਿਸ਼ਨਰ ਬਠਿੰਡਾ ਹੈ, ਉਹਨਾਂ ਵੱਲੋਂ ਵੀ ਜਿਹੜਾ ਹੈਗਾ ਨਿਰਦੇਸ਼ ਜਾਰੀ ਕੀਤੇ ਗਏ ਆ ਵੀ ਜੋ ਵੀ ਟੈਨੈਂਟ ਵੈਰੀਫਿਕੇਸ਼ਨ ਹੈ ਜਾਂ ਪੀਜੀ ਜਿਨ੍ਹਾਂ ਨੇ ਵੀ ਕੋਈ ਕੰਮ ਕਰ ਰਿਹਾ ਪੀਜੀ ਦਾ, ਉਹਨਾਂ ਲਈ ਜਿਹੜੀ ਹੈਗੀ ਹੈ ਰਜਿਸਟ੍ਰੇਸ਼ਨ ਤੇ ਵੈਰੀਫਿਕੇਸ਼ਨ ਕਰਾਉਣੀ ਜ਼ਰੂਰੀ ਹੈ। ਸੋ ਇਹੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੈ ਵੀ ਜੋ ਕੋਈ ਵੀ ਬੰਦਾ ਆਪਦੇ ਘਰ ਨੂੰ ਕਿਰਾਏ ਤੇ ਦਿੰਦਾ ਜਾਂ ਪੀਜੀ ਦਾ ਕੰਮ ਕਰਦਾ, ਉਹ ਆਪਦੀ ਰਜਿਸਟ੍ਰੇਸ਼ਨ ਜ਼ਰੂਰ ਕਰਾਵੇ ਤੇ ਜੇ ਕੋਈ ਟੈਨੈਂਟ ਆ ਕੇ ਰਹਿੰਦਾ, ਕਿਰਾਏਦਾਰ ਰਹਿੰਦਾ, ਤੇ ਉਹਦੀ ਵੈਰੀਫਿਕੇਸ਼ਨ ਕਰਾਉਣੀ ਵੀ ਉਨੀ ਹੀ ਜ਼ਰੂਰੀ ਹੈ, ਕਿਉਂਕਿ ਕੱਲ੍ਹ ਨੂੰ ਜੇ ਕੋਈ ਬੰਦਾ ਇਹੋ ਜਿਹੀ ਕੋਈ ਵਾਰਦਾਤ ਕਰਕੇ ਚਲਾ ਜਾਂਦਾ ਤੇ ਉਹਨਾਂ ਦੀ ਵਿੱਚ ਅਣਗਹਿਲੀ ਪਾਈ ਜਾਂਦੀ ਹੈ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਬਣਦੀ ਕਾਰਵਾਈ ਬੀਐਨਐਸ ਤਹਿਤ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਕੁਝ ਲੋਕ ਇਕੱਲੇ ਆਧਾਰ ਕਾਰਡ ਲੈ ਕੇ ਰੱਖ ਲੈਂਦੇ ਜੀ, ਉਹਨਾਂ ਨੂੰ ਕੀ?
ਨਹੀਂ, ਅ, ਇਕੱਲੇ ਆਧਾਰ ਕਾਰਡ ਦਾ ਅ, ਕੋਈ ਬੈਨੀਫਿਟ ਨਹੀਂ ਹੈ ਜਿੰਨਾ ਚਿਰ ਉਹ ਆਧਾਰ ਕਾਰਡ ਤੋਂ ਬਾਅਦ ਵੈਰੀਫਿਕੇਸ਼ਨ ਨਹੀਂ ਹੁੰਦੀ। ਬੰਦਾ, ਆਪਾਂ ਐਗਜ਼ਾਮਪਲ ਲੈ ਲਈਏ, ਇੱਥੋਂ ਦਾ ਬ- ਕੋਈ ਬੰਦਾ ਅਜੀਤ ਰੋਡ ਤੇ ਆ, ਉਹ ਦਿੱਲੀ ਤੋਂ ਆ ਕੇ ਰਹਿ ਰਿਹਾ, ਉਹਦਾ ਆਧਾਰ ਕਾਰਡ ਲੈ ਕੇ ਰੱਖ ਲਿਆ, ਉਹਦਾ ਕੋਈ ਬੈਨੀਫਿਟ ਨਹੀਂ ਜਿੰਨਾ ਚਿਰ ਉਹਦੀ ਵੈਰੀਫਿਕੇਸ਼ਨ ਪੁਲਿਸ ਰਾਹੀਂ ਜਿਹੜਾ ਹੈਗਾ ਸੰਬੰਧਿਤ ਥਾਣੇ ਤੋਂ ਨਹੀਂ ਹੁੰਦੀ ਵੀ ਇਹਦੇ ਖਿਲਾਫ ਕੋਈ ਵੀ ਮੁਕੱਦਮਾ ਜਾਂ ਕੋਈ ਜਿਹੜਾ ਇਹਦੇ ਬੈਡ ਐਂਟਰੀ ਇਹਦੇ ਖਿਲਾਫ ਨਹੀਂ ਹੈਗੀ।
ਉਹਦੀ ਵੈਰੀਫਿਕੇਸ਼ਨ ਮਾਲਕ ਵੀ ਕਰਵਾ ਸਕਦਾ ਕੋਈ?
ਹਾਂਜੀ ਹਾਂ, ਮਾਲਕ ਜਿਹੜੇ ਉਹਦੇ ਡਾਕੂਮੈਂਟਸ ਵਗੈਰਾ ਜਿਹੜੇ ਸਾਰੇ ਅ, ਲੋੜੀਂਦਾ ਡਾਕੂਮੈਂਟ, ਆਧਾਰ ਕਾਰਡ ਵਗੈਰਾ ਤੇ ਵੋਟਰ ਕਾਰਡ ਆ, ਉਹ ਦੇ ਕੇ ਤੇ ਉਹਦੇ 'ਚ ਮਾਮੂਲੀ ਜਿਹੜੀ ਉਹਦੀ ਫੀਸ ਹੈਗੀ ਹੈ, ਸਾਂਝ ਕੇਂਦਰ ਰਾਹੀਂ ਉਹਦੀ ਜਿਹੜੀ ਹੈਗੀ ਹੈ ਬਹੁਤ ਹੀ ਆਸਾਨ ਰਸਤਾ ਜਿਹੜਾ ਹੈਗਾ ਵੈਰੀਫਿਕੇਸ਼ਨ ਕਰਵਾਈ ਜਾ ਸਕਦੀ ਹੈ। ਤੇ ਇਸ 'ਚ ਜਿਹੜਾ ਮਾਲਕ ਆ ਉਹਦਾ ਵੀ ਫਾਇਦਾ ਵੀ ਕੱਲ੍ਹ ਨੂੰ ਕੋਈ ਉਹਦੇ ਨਾਲ ਨਾ ਕੋਈ ਜਿਹੜਾ ਬੰਦਾ ਮਾੜਾ ਉੱਥੇ ਰਹਿ ਕੇ ਤੇ ਉਹਦੇ ਨਾਲ ਹੀ ਕੋਈ ਘਟਨਾ ਕਰ ਜੇ।